ਅੰਮ੍ਰਿਤਸਰ ਦੀ ਪੁਲਿਸ ਨੂੰ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਮਿਲੀ ਵੱਡੀ ਕਾਮਯਾਬੀ। ਥਾਣਾ ਸਿਵਲ ਲਾਈਨ ਵੱਲੋਂ ਸਨੈਚਿੰਗ ਕਰਨ ਵਾਲਾ ਇੱਕ ਨੌਜਵਾਨ ਕੀਤਾ ਕਾਬੂ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਪਾਸੋਂ ਖੋਹਸ਼ੁਦਾ ਨੌ ਮੋਬਾਈਲ ਫੋਨ, ਚੋਰੀਸ਼ੁਦਾ ਇੱਕ ਸਕੂਟਰੀ ਅਤੇ ਇੱਕ ਮੋਮੀ ਲਿਫਾਫੇ ਵਿੱਚ ਇੱਕ ਲੇਡੀ ਪਰਸ ਸਮੇਤ ਦਸਤਾਵੇਜ਼ ਕੀਤੇ ਬਰਾਮਦ।
ਅ, ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨ ਵਿਖੇ ਨੌਂ ਤਰੀਕ ਨੂੰ ਸ਼ਾਮ ਦੇ ਕਰੀਬ ਸੱਤ ਵਜੇ ਅ, ਨੀਲਮ ਨਾਮ ਦੀ ਲੇਡੀਜ਼, ਜੋ ਕਿ ਤਰਨਤਾਰਨ ਦੀ ਰਹਿਣ ਵਾਲੀ ਹੈ, ਇਹ ਆਪਣੀ ਕਿਸੇ ਕੰਮ ਕਰਨ ਲਈ ਉਸ ਦਿਨ ਅੰਮ੍ਰਿਤਸਰ ਵਿਖੇ ਆਏ ਹੋਏ ਸਨ। ਜਦੋਂ ਇਹ ਸ਼ਾਮ ਦੇ ਕਰੀਬ ਸੱਤ ਵਜੇ ਡੀਸੀ ਸਾਹਿਬ ਦੀ ਰੈਜ਼ੀਡੈਂਸ, ਜੋ ਕਿ ਚੌਂਕੀ ਗ੍ਰੀਨ ਐਵਨਿਊ ਦੇ ਵਿੱਚ ਪੈਂਦੀ ਹੈ, ਉਸ ਦੇ ਸਾਹਮਣੇ ਤੋਂ ਜਾ ਰਹੇ ਸਨ ਤਾਂ ਇੱਕ ਨੌਜਵਾਨ ਅ, ਐਕਟਿਵਾ 'ਤੇ ਆਉਂਦਾ ਵਾ, ਜੋ ਇਹਨਾਂ ਕੋਲੋਂ ਹੱਥ ਵਿੱਚ ਜੋ ਇਹਨਾਂ ਦੇ ਵਾਈਟ ਕਲਰ ਦਾ ਮੋਮੀ ਲਿਫਾਫਾ ਸੀ, ਉਹ ਇਹਨਾਂ ਤੋਂ ਖੋਹ ਕੇ ਫਰਾਰ ਹੋ ਜਾਂਦਾ ਵਾ। ਇਸ ਮੋਮੀ ਲਿਫਾਫੇ ਦੇ ਵਿੱਚ ਜੋ ਸਾਡੀ ਮਦਈ ਮੁਕੱਦਮਾ ਵਾ, ਉਹਨਾਂ ਵੱਲੋਂ ਦੱਸਣ ਦੇ ਮੁਤਾਬਕ ਇਸ ਵਿੱਚ ਉਹਨਾਂ ਦਾ ਪਰਸ, ਕਾਲਾ ਰੰਗ ਦਾ ਪਰਸ, ਜਿਸ ਵਿੱਚ ਉਹਨਾਂ ਦੇ ਦੋ ਮੋਬਾਈਲ ਫੋਨਸ, ਇਸ ਤੋਂ ਇਲਾਵਾ ਇਹਨਾਂ ਦੇ ਅਲੱਗ-ਅਲੱਗ ਡਾਕੂਮੈਂਟਸ ਜਿਵੇਂ ਕਿ ਆਧਾਰ ਕਾਰਡ, ਪੈਨ ਕਾਰਡ, ਹੋਰ ਵੀ ਇਹਨਾਂ ਦੇ ਏਟੀਐਮ ਕਾਰਡਸ ਵੀ ਸਨ। ਇਸ ਤੋਂ ਬਾਅਦ ਇਹ ਸਾਨੂੰ ਦੋ ਦਿਨ ਬਾਅਦ ਆ ਕੇ ਇਤਲਾਹ ਦਿੰਦੇ ਨੇ। ਗਿਆਰਾਂ ਤਰੀਕ ਨੂੰ ਜਦੋਂ ਸਾਨੂੰ ਇਤਲਾਹ ਦਿੱਤੀ ਜਾਂਦੀ ਹੈ ਤਾਂ ਤੁਰੰਤ ਅਸੀਂ ਅਧੀਨ ਧਾਰਾ ਤਿੰਨ ਸੌ ਉਨਾਸੀ ਬੀ ਦੇ ਤਹਿਤ ਐਫ ਆਈ ਆਰ ਨੰਬਰ ਸੱਠ ਬਟਾ ਚੌਵੀ ਦਰਜ ਕਰਦੇ ਹਾਂ। ਇਸ ਤੋਂ ਬਾਅਦ ਜਦੋਂ ਸਾਡੀਆਂ ਵੱਖ-ਵੱਖ ਟੀਮਾਂ ਅਲੱਗ-ਅਲੱਗ ਸੀ ਸੀ ਟੀ ਵੀ, ਹੋਰ ਹਿਊਮਨ ਇੰਟੈਲੀਜੈਂਸ ਅਤੇ ਹੋਰ ਟੈਕਨੀਕਲਾਂ ਆਧਾਰ 'ਤੇ ਜਦੋਂ ਅਸੀਂ ਅ, ਦੋਸ਼ੀ ਦੀ ਸਰਚ ਕਰਨੀ ਸ਼ੁਰੂ ਕਰਦੇ ਹਾਂ ਤਾਂ ਸਾਡੀ ਟੀਮ ਨੂੰ ਕੁਛ ਹੀ ਘੰਟਿਆਂ ਦੇ ਵਿੱਚ ਬੜੀ ਵੱਡੀ ਸਫਲਤਾ ਮਿਲਦੀ ਹੈ, ਜਿਸ ਵਿੱਚ ਅਸੀਂ ਜੋ ਅ, ਨਿਰਦੋ ਅ, ਦੋਸ਼ੀ ਅ, ਮਨਜੀਤ ਸਿੰਘ ਉਰਫ ਮਾਨ, ਪੁੱਤਰ ਅਵਤਾਰ ਸਿੰਘ, ਵਾਸੀ ਦਰਸ਼ਨ ਐਵਨਿਊ, ਦੁਬੁਰਜੀ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ ਵਾ, ਇਸ ਨੂੰ ਅਰੈਸਟ ਕਰਨ ਵਿੱਚ ਕਾਮਯਾਬ ਹੁੰਦੇ ਹਾਂ। ਇਸ ਕੋਲੋਂ ਜੋ ਖੋਹ ਕੀਤਾ ਪਰਸ ਸੀ, ਕਾਲੇ ਰੰਗ ਦਾ ਪਰਸ, ਜਿਸ ਵਿੱਚ ਦੋ ਮੋਬਾਈਲ ਫੋਨ ਅਤੇ ਅਲੱਗ-ਅਲੱਗ ਤਰ੍ਹਾਂ ਦੇ ਆਇਡੈਂਟੀਟੀ ਕਾਰਡਸ ਇਸ ਕੋਲੋਂ ਬਰਾਮਦ ਕਰ ਲਿੱਤੇ ਜਾਂਦੇ ਨੇ। ਜਿਸ ਐਕਟਿਵਾ ਦਾ ਪ੍ਰਯੋਗ ਕਰਕੇ ਇਸਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹ ਐਕਟਿਵਾ ਵੀ ਰਿਕਵਰ ਕਰ ਲਈ ਦਿੱਤੀ ਜਾਂਦੀ ਹੈ ਅਤੇ ਇਸ ਦਾ ਮਾਨਯੋਗ ਅਦਾਲਤ ਵੱਲੋਂ ਸਾਨੂੰ ਤਿੰਨ ਦਿਨ ਦਾ ਰਿਮਾਂਡ ਮਿਲਦਾ ਵਾ। ਤਿੰਨ ਦਿਨ ਦੇ ਰਿਮਾਂਡ ਦੇ ਦੌਰਾਨ ਅ, ਸਾਡੇ S H O civil lines inspector Jasvir Singh, ਚੌਂਕੀ ਇੰਚਾਰਜ ਗ੍ਰੀਨ ਐਵਨਿਊ, ਅ, ਇਹਨਾਂ ਵੱਲੋਂ ਬੜੀ ਮਿਹਨਤ ਦੇ ਨਾਲ ਅਗਲੇਰੀ ਪੁੱਛਗਿੱਛ ਕਰਕੇ ਇਸ ਕੋਲੋਂ ਇਹ ਦੋ ਅ, ਮੋਬਾਈਲ ਫੋਨਾਂ ਦੇ ਇਲਾਵਾ ਸੱਤ ਹੋਰ ਮੋਬਾਈਲ ਫੋਨ ਰਿਕਵਰ ਕੀਤੇ ਜਾਂਦੇ ਨੇ, ਜੋ ਉਸਨੇ ਅਲੱਗ-ਅਲੱਗ ਜਗ੍ਹਾ ਚੋਰੀ ਜਾਂ ਸਨੈਚ ਕੀਤੇ ਹੁੰਦੇ ਆ। ਸੋ ਹੁਣ ਤੱਕ ਇਸ ਕੋਲੋਂ ਨੌ ਅਸੀਂ ਟੋਟਲ ਮੋਬਾਈਲ ਫੋਨ ਰਿਕਵਰ ਕਰ ਚੁੱਕੇ ਹਾਂ। ਜੋ ਐਕਟਿਵਾ ਇਸ ਇਹ ਪ੍ਰਯੋਗ ਕਰ ਰਿਹਾ ਸੀ, ਇਹ ਐਕਟਿਵਾ ਵੀ ਇਸ ਦੀ ਚੋਰੀ ਦੀ ਹੈ। ਸੋ ਐਕਟਿਵਾ ਵੀ ਇਹ ਚੋਰੀ ਦੀ ਰਿਕਵਰ ਕੀਤੀ ਹੈ, ਜੋ ਇਸਨੇ ਅ, ਪਿਛਲੇ ਟਾਈਮ 'ਚ ਬੱਸ ਸਟੈਂਡ ਤੋਂ ਚੋਰੀ ਕੀਤੀ ਸੀ। ਸੋ ਹੁਣ ਤੱਕ ਇਸ ਕੋਲੋਂ ਨੌ ਮੋਬਾਈਲ ਫੋਨ, ਇੱਕ ਐਕਟਿਵਾ ਅਤੇ ਜੋ ਲੇਡੀਜ਼ ਦੇ ਬਹੁਤ ਹੀ ਜ਼ਰੂਰੀ ਕਾਗਜ਼ਾਤ ਸਨ, ਉਸਦੇ ਡਾਕੂਮੈਂਟ ਸਨ, ਏਟੀਐਮ ਕਾਰਡ ਸਨ, ਸੋ ਸਾਰੇ ਰਿਕਵਰ ਕਰ ਲਏ ਗਏ ਨੇ ਅਤੇ ਟੀਮ ਨੇ ਕੁਛ ਹੀ ਘੰਟੇ ਦੇ ਵਿੱਚ ਇਹ ਬਹੁਤ ਜੋ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਸ ਨੂੰ ਟਰੇਸ ਕਰ ਲਿਆ ਜੀ।
ਸਰ, ਇਸ ਦੀ ਬੈਕਗ੍ਰਾਉਂਡ ਕੀ ਹੈ?
ਜੋ ਇਹ ਦੋਸ਼ੀ ਹੈ ਜੀ, ਅ, ਇਹ ਛੱਤੀ ਸਾਲ ਦਾ ਇਹ ਇਸ ਦੀ ਉਮਰ ਆ ਤੇ ਇਸ ਦੇ ਖਿਲਾਫ ਪਹਿਲਾਂ ਵੀ ਅ, ਦੋ ਮੁਕੱਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਰਜ ਹੈ। ਪਹਿਲਾਂ ਇਸ ਦੇ ਖਿਲਾਫ ਅ, ਸਦਰ ਥਾਣੇ ਵਿਖੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਸੁਲਤਾਨਵਿੰਡ ਥਾਣੇ ਵਿਖੇ ਇਸ ਦੇ ਖਿਲਾਫ ਸਨੈਚਿੰਗ ਦਾ ਮੁਕੱਦਮਾ ਦਰਜ ਹੈ ਤੇ ਮਕਬੂਲਪੁਰੇ ਥਾਣੇ ਵਿਖੇ ਇਸ ਦੇ ਖਿਲਾਫ ਸੱਤ ਇਕਵੰਜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਵਾ। ਸੋ ਇਹ ਇਸ ਦਾ ਜੋ ਬੈਕਗ੍ਰਾਉਂਡ ਆ, ਉਹ ਵੀ ਕਾਫੀ ਕ੍ਰਿਮੀਨਲ ਬੈਕਗ੍ਰਾਉਂਡ ਆ ਤੇ ਇਸ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਕਈ ਵਾਰਦਾਤਾਂ ਇਸ ਕੋਲੋਂ ਟਰੇਸ ਹੋ ਸਕਦੀਆਂ ਨੇ ਜੀ।
ਇਹ ਨਸ਼ੇ ਦਾ ਆਦੀ ਵੀ ਹੈ ਸਰ?
ਬਿਲਕੁਲ ਜੀ, ਨਸ਼ੇ ਦਾ ਆਦੀ ਵੀ ਆ, ਕੋਈ ਕੰਮ ਅ, ਵਿਹਲੜ ਕਿਸਮ ਦਾ ਨੌਜਵਾਨ ਆ, ਕੋਈ ਕੰਮ ਧੰਦੇ ਵਿੱਚ ਵੀ ਨਹੀਂ ਪਿਆ ਹੋਇਆ, ਜਿਸ ਕਾਰਨ ਇਹ ਲੁੱਟਾਂ ਖੋਹਾਂ, ਚੋਰੀ ਦੇ ਉੱਤੇ ਡਿਪੈਂਡੈਂਟ ਆ ਆਪਣੇ ਨਸ਼ੇ ਦੀ ਪੂਰਤੀ ਵਾਸਤੇ।
ਸਰ, ਇਸ ਦਾ ਹੋਰ ਵੀ ਕੋਈ ਸਾਥੀ ਹੈ, ਇਹ ਇਕੱਲੇ ਹੀ ਹੈ?
ਜੋ ਇਸਨੇ ਵਾਰਦਾਤ ਸਾਡੇ ਗ੍ਰੀਨ ਐਵਨਿਊ ਚੌਂਕੀ ਦੇ ਏਰੀਆ ਵਿੱਚ ਕੀਤੀ ਸੀ, ਉਸ ਵਿੱਚ ਇੱਕੋ ਹੀ ਸ਼ਖਸ ਅਨਨੋਨ ਦੇ ਖਿਲਾਫ ਮੁਕੱਦਮਾ ਦਰਜ ਸੀ, ਇਹ ਉਸ ਦੇ ਵਿੱਚ ਇਕੱਲਾ ਹੀ ਮੌਜੂਦ ਸੀ। ਬਾਕੀ ਇਸ ਤੋਂ ਪੁੱਛਗਿੱਛ ਜਾਰੀ ਹੈ। ਅਗਰ ਇਸ ਦੇ ਗਰੋਹ 'ਚ ਹੋਰ ਕੋਈ ਨਾਮ ਵੀ ਸਾਹਮਣੇ ਆਉਂਦੇ ਨੇ, ਉਹਨਾਂ ਨੂੰ ਵੀ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਅਰੈਸਟ ਕੀਤਾ ਜਾਊਗਾ ਤੇ ਹੋਰ ਵੀ ਸਮਾਨ ਰਿਕਵਰ ਕੀਤਾ ਜਾਊਗਾ ਜੀ।
ਸਰ, ਕਰਦਾ ਕੀ ਹੈ ਜੀ ਨੌਜਵਾਨ?
ਇਹ ਜੀ ਕੋਈ ਵੀ ਕੰਮ ਧੰਦਾ ਨਹੀਂ ਕਰਦਾ, ਬਿਲਕੁਲ ਵਿਹਲੜ ਕਿਸਮ ਦਾ ਵਾ, ਨਸ਼ੇ ਦਾ ਆਦੀ ਆ, ਜਿਸ ਕਾਰਨ ਇਹੋ ਜਿਹੀਆਂ ਵਾਰਦਾਤਾਂ ਤੇ ਡਿਪੈਂਡੈਂਟ ਆ ਤੇ ਅ, ਕੋਈ ਕੰਮ ਕਾਰ ਇਹਦਾ ਕਰਨ ਦਾ ਸਾਹਮਣੇ ਨਹੀਂ ਆਇਆ ਜੀ।
ਸਰ, ਇਹ ਜਿਹੜੇ ਮੋਬਾਈਲ ਵਗੈਰਾ ਇਹ ਜੇ ਅ, ਚੋਰੀ ਕਰਦਾ ਸੀ, ਖੋਹੰਦਾ ਸੀ, ਇਹ ਗਾਂਹ ਵੇਚਦਾ ਕਿੱਥੇ, ਕੁਝ ਪਤਾ ਲੱਗਿਆ ਵੀ ਕਿਹਨੂੰ ਦਿੰਦਾ ਸੀ?
ਜੋ ਹਜੇ ਤੱਕ ਜੋ ਸਾਡੇ ਨੌ ਮੋਬਾਈਲ ਰਿਕਵਰ ਹੋਏ ਨੇ, ਇਹ ਇਸ ਦੇ ਕੋਲੋਂ ਹੀ ਰਿਕਵਰ ਹੋਏ ਨੇ, ਜੋ ਇਹ ਇਸ ਨੇ ਮਕਬੂਲਪੁਰਾ ਰੋਡ ਤੇ ਪੁਲ ਦੇ ਹੇਠਾਂ ਕਿਸੇ ਜਗ੍ਹਾ ਤੇ ਦੱਬੇ ਹੋਏ ਸਨ, ਉੱਥੋਂ ਰਿਕਵਰ ਕੀਤੇ ਗਏ ਨੇ। ਬਾਕੀ ਅਸੀਂ ਇਹ ਕਰਾਂਗੇ ਕਿ ਜੋ ਵੀ ਮੋਬਾਈਲ ਫੋਨਸ ਨੇ, ਇਹਨਾਂ ਦੀ ਸਾਰੀ ਡਿਟੇਲਸ ਅਸੀਂ ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ, ਵੈਬਸਾਈਟ ਤੇ ਪਾਵਾਂਗੇ। ਇਸ ਤੋਂ ਇਲਾਵਾ ਇਹਨਾਂ ਮੋਬਾਈਲਸ ਦਾ ਆਈਐਮਈ ਸਰਚ ਵੀ ਲਾਇਆ ਜਾਊਗਾ ਤਾਂ ਕਿ ਅਸੀਂ ਇਹਨਾਂ ਦੇ ਅਸਲ ਮਾਲਕ ਦਾ ਪਤਾ ਕਰ ਸਕੀਏ, ਤਾਂ ਕਿ ਜਿਨ੍ਹਾਂ ਦੇ ਵੀ ਕਿਸੇ ਜਗ੍ਹਾ ਤੇ ਮੋਬਾਈਲ ਚੋਰੀ ਜਾਂ ਸਨੈਚ ਹੋਏ ਨੇ, ਉਹ ਕੋਰਟ ਤੋਂ ਸਪੁਰਦਾਰੀ ਅ, ਲੈ ਕੇ ਆਪਣੇ ਆਪਣੇ ਮੋਬਾਈਲ ਫੋਨ ਵਾਪਸ ਪਾ ਸਕਦੇ ਨੇ। Thank you ਜੀ।